ਵੋਟਾਂ ਤੋਂ ਪਹਿਲਾਂ ਹੁਣ ਫਿਰ ਤੋਂ ਮੁੱਖ ਮੰਤਰੀ ਭਗਵੰਤ ਮਾਨ ਦੀ ਬਿਕਰਮ ਮਜੀਠੀਆ ਦੇ ਨਾਲ ਖੜਕੀ ਹੋਈ ਦਿਖਾਈ ਦੇ ਰਹੀ ਹੈ ਤੇ ਇੱਕ ਵਾਰ ਫਿਰ ਤੋਂ ਬਿਕਰਮ ਮਜੀਠੀਆ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰ ਦਿੱਤਾ। ਹੁਣ ਇਸ ਟਵੀਟ ਦਾ ਜਵਾਬ ਵੀ ਬਿਕਰਮ ਮਜੀਠੀਆ ਨੇ ਦਿੱਤਾ ਹੈ ਤੇ ਉਹਨਾਂ ਦੇ ਵੱਲੋਂ ਇੱਕ Video ਸਾਂਝੀ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਫਿਰ ਤੋਂ ਪਲਟਵਾਰ ਮੁੱਖ ਮੰਤਰੀ ਭਗਵੰਤ ਮਾਨ ਤੇ ਕੀਤਾ ਹੈ। ਦੱਸ ਦਈਏ ਕਿ ਉਹਨਾਂ ਨੇ ਲਿਖਿਆ ਕਿ ਸਾਨੂੰ ਬਚਪਨ ਤੋਂ ਇੱਕੋ ਗੱਲ ਸਿਖਾਈ ਗਈ ਹੈ ਕਿ ਜਿਹੜਾ ਮਾਂ ਦਾ ਨਹੀਂ ਹੁੰਦਾ, ਉਹ ਕਿਸੇ ਥਾਂ ਦਾ ਨਹੀਂ ਹੁੰਦਾ। ਮਾਂ ਤਾਂ ਰੱਬ ਦਾ ਰੂਪ ਹੁੰਦੀ ਹੈ। ਮਾਂ ਦੀ ਝੂਠੀ ਸਹੁੰ ਖਾਣ ਵਾਲਾ ਸਹੁੰਆਂ ਦੀਆਂ ਗੱਲਾਂ ਕਰ ਰਿਹਾ ਹੈ ਜਾਂ ਕਦੀ ਵੀ ਨਹੀਂ ਆਇਆ ਡਾਇਰ ਸਾਡੇ ਘਰ। ਜੇ ਹੁਣ ਪਿਓ ਦਾ ਪੁੱਤ ਹੈ ਤਾਂ ਛੱਡ ਦੇ ਰਾਜਨੀਤੀ। ਪਹਿਲੇ ਪੈਗ 'ਚ ਯਾਦ ਆਇਆ ਸੁੱਚਾ, ਦੂਜੇ ਪੈਗ 'ਚ ਤੂੰ ਬਣਿਆ ਲੁੱਚਾ, ਤੀਜੇ ਪੈਗ 'ਚ ਜਨਰਲ ਡਾਇਰ ਦੇਖ ਲਿਆ ਤੇ ਚੌਥਾ ਪੈਗ ਲਾ ਕੇ ਤੂੰ ਆਪ ਹੀ ਡਾਇਰ ਬਣ ਜਾਣਾ। ਪੰਜਾਬ ਦਾ ਡਾਇਰ ਤੂੰ ਹੈ ਜਿਸਨੇ ਐਨਐਸਏ ਲਗਾਈ, ਗੁਰੂ ਘਰ ਤੇ ਗੋਲੀਆਂ ਚਲਵਾਈਆਂ, ਬੇਕਸੂਰ ਕਿਸਾਨਾਂ ਤੇ ਗੋਲੀਆਂ ਚਲਾਈਆਂ। ਆ Video ਵਾਲਾ ਸੀਰਤ ਤੇ ਪੰਜਾਬ ਦਾ ਪਿਆਰ ਕਿੱਥੇ, ਚਾਨਣਾ ਪਾਓ ਜਨਾਬ। ਦੱਸ ਦਈਏ ਕਿ ਇਹ ਜਿਹੜੀ ਪੋਸਟ ਆ ਬਿਕਰਮ ਮਜੀਠੀਆ ਦੇ ਵੱਲੋਂ ਸਾਂਝੀ ਕੀਤੀ ਗਈ ਤੇ ਉੱਥੇ ਹੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕੱਲ ਬਿਕਰਮ ਮਜੀਠੀਆ ਨੂੰ ਸਿੱਧਾ ਲਲਕਾਰਿਆ ਗਿਆ ਤੇ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ ਅਤੇ ਉੱਥੇ ਹੀ ਬਿਕਰਮ ਮਜੀਠੀਆ ਦੇ ਵੱਲੋਂ ਕਹਿ ਦਿੱਤਾ ਗਿਆ ਹੈ ਕਿ ਤੂੰ ਰਾਜਨੀਤੀ ਛੱਡਣ ਦੀਆਂ ਗੱਲਾਂ ਕਰਦਾ ਹੈ ਤਾਂ ਹੁਣ ਛੱਡ ਦੇ ਰਾਜਨੀਤੀ, ਤੇ ਹੁਣ ਜਵਾਬ ਵੀ ਬਿਕਰਮ ਮਜੀਠੀਆ ਨੇ ਦੇ ਦਿੱਤਾ ਹੈ। ਤੇ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਜਿਹੜਾ ਕਿ ਲਿਖਿਆ ਗਿਆ ਸੀਗਾ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਜਲਿਆਂਵਾਲਾ ਬਾਗ ਕਾਂਡ ਤੋਂ ਬਾਅਦ ਜਨਰਲ ਡਾਇਰ ਦੇ ਡਿਨਰ ਬਾਰੇ ਬੋਲੋ, ਤੁਹਾਡੇ ਘਰ ਕੀਤਾ ਸੀ ਜਾਂ ਨਹੀਂ? ਜੇ ਨਹੀਂ ਤਾਂ ਮੈਂ ਰਾਜਨੀਤੀ ਛੱਡ ਦਵਾਂਗਾ, ਤੁਹਾਨੂੰ ਸਹੁੰ ਲੱਗੇ ਪੰਜਾਬੀਓ, ਸਾਹਮਣੇ ਸੱਚ ਬੋਲੋ ਮਜੀਠੀਆ ਸਾਹਿਬ। ਤੇ ਦੱਸ ਦਈਏ ਕਿ ਹੁਣ ਇਸ ਸਵਾਲ ਨੂੰ ਲੈ ਕੇ ਬਿਕਰਮ ਮਜੀਠੀਆ ਦੇ ਵੱਲੋਂ ਜਵਾਬ ਦੇ ਦਿੱਤਾ ਗਿਆ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿਹੜਾ ਕਿ ਮਾਂ ਦੀਆਂ ਝੂਠੀਆਂ ਸੌਹਾਂ ਖਾ ਕੇ ਸਹੁੰ ਦੀਆਂ ਗੱਲਾਂ ਕਰ ਰਿਹਾ ਹੈ ਤੇ ਜਿਸ ਤੋਂ ਬਾਅਦ ਨਾ ਤਾਂ ਕਦੀ ਡਾਇਰ ਸਾਡੇ ਘਰ ਆਇਆ ਹੈ ਤੇ ਨਾ ਹੀ ਪਿਓ ਦਾ ਪੋਤਾ, ਤਾਂ ਹੁਣ ਛੱਡ ਦੇ ਰਾਜਨੀਤੀ। ਤੇ ਦੱਸ ਦਈਏ ਕਿ ਬਿਕਰਮ ਮਜੀਠੀਆ ਦੇ ਵੱਲੋਂ ਹੁਣ ਫਿਰ ਤੋਂ ਚੇਤਾਵਨੀ ਭਗਵੰਤ ਮਾਨ ਨੂੰ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਕਿ ਜਿਹੜੇ ਤੂੰ ਸਵਾਲਾਂ ਦਾ ਜਵਾਬ ਮੰਗਦਾ ਹੈ, ਉਹਨਾਂ ਦਾ ਅਸੀਂ ਜਵਾਬ ਦੇਣ ਨੂੰ ਤਿਆਰ ਹਾਂ, ਤਾਂ ਹੁਣ ਜਿਹੜੀਆਂ ਗੱਲਾਂ ਤੂੰ ਕਰ ਰਿਹਾ ਹੈ ਤੇਰਾਂ ਅਪ੍ਰੈਲ ਨੂੰ ਲੈ ਕੇ, ਤਾਂ ਹੁਣ ਤੂੰ ਆਪਣੀ ਰਾਜਨੀਤੀ ਛੱਡ ਦੇ। ਤੇ ਬਿਕਰਮ ਮਜੀਠੀਆ ਦੇ ਵੱਲੋਂ ਇਹ ਬਿਆਨ ਦੇ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਹੁਣ ਸਿੱਧਾ ਚੈਲੰਜ, ਸਿੱਧਾ ਲਲਕਾਰਿਆ ਗਿਆ ਹੈ। ਤੇ ਦੱਸ ਦਈਏ ਕਿ ਕੱਲ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਕਰਮ ਮਜੀਠੀਆ ਦੇ ਲੈ ਕੇ ਜਿਹੜੇ ਤਿੱਖੇ ਨਿਸ਼ਾਨੇ ਵੀ ਸਾਧੇ ਗਏ ਤੇ ਉੱਥੇ ਹੀ ਸੁੱਚਾ ਸਿੰਘ ਲੰਗਾਹ ਦੇ ਪੁੱਤਰ ਨੂੰ ਲੈ ਕੇ ਵੀ ਉਹਨਾਂ ਨੇ ਕੁਝ ਪਲਟਵਾਰ ਬਿਕਰਮ ਮਜੀਠੀਆ ਨੂੰ ਲੈ ਕੇ ਕੀਤਾ ਤੇ ਉਸ ਤੋਂ ਬਾਅਦ ਫਿਰ ਤੋਂ ਤੇਰਾਂ ਅਪ੍ਰੈਲ ਨੂੰ ਜਲਿਆਂ ਵਾਲੇ ਬਾਗ ਦੇ ਵਿੱਚ ਜਿਹੜਾ ਕਿ ਕਾਂਡ ਹੋਇਆ, ਉਸ ਦੇ ਬਾਰੇ ਵੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਬਿਕਰਮ ਮਜੀਠੀਆ ਦੇ ਉੱਤੇ ਪਲਟਵਾਰ ਕੀਤੇ। ਫਿਰ ਤੋਂ ਲਲਕਾਰਿਆ ਗਿਆ ਬਿਕਰਮ ਮਜੀਠੀਆ ਨੂੰ ਤੇ ਹੁਣ ਬਿਕਰਮ ਮਜੀਠੀਆ ਵੀ ਕਾਫੀ ਗਰਮ ਦਿਖਾਈ ਦੇ ਰਹੇ ਨੇ ਤੇ ਜਿਸ ਦੇ ਦੌਰਾਨ ਬਿਕਰਮ ਮਜੀਠੀਆ ਦੇ ਵੱਲੋਂ ਇਹ ਜਵਾਬ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਿੱਤਾ ਗਿਆ ਹੈ ਤੇ ਹੁਣ ਉਹਨਾਂ ਨੇ ਕਿਹਾ ਹੈ ਕਿ ਜੇ ਪਿਓ ਦਾ ਪੁੱਤ ਹੈ ਤਾਂ ਰਾਜਨੀਤੀ ਛੱਡ ਦੇ।